ਇਹ ਜਿਹੜੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ ਜੀ, ਇਹ ਸਰਕਾਰੀ ਹਸਪੀਟਲ ਮਲੇਰਕੋਟਲਾ ਦੇ ਵਿੱਚ ਚੋਰੀ ਦਾ ਮੋਟਰਸਾਈਕਲ ਚੋਰੀ ਕਰਨ ਵਾਸਤੇ ਇਹ ਆਇਆ ਸੀਗਾ। ਚਾਬੀ ਲਾ ਲਈ, ਪਰ ਲੋਕਾਂ ਨੇ ਇਸ ਨੂੰ ਫੜ ਲਿਆ ਤੇ ਹੁਣ ਗਿੜਗਿੜਾਉਣ ਲੱਗਿਆ ਹੋਇਆ, ਕਿਉਂਕਿ ਨਸ਼ੇ ਦੀ ਤਗਾਦ ਹੈ। ਕੀ ਨਾਮ ਹੈ ਤੇਰਾ? ਇਹਦਾ ਨਾਲ ਗੱਲਬਾਤ ਕਰਦੇ। ਕੀ ਨਾਮ ਹੈ ਤੇਰਾ?
ਰਬਾਈ।
ਕਿਹੜਾ ਪਿੰਡ ਹੈ ਤੇਰਾ?
ਬਿੰਜੋਕੀ।
ਬਿੰਜੋਕੀ।
ਹਾਂ ਜੀ।
ਨਾਲੇ ਉੱਪੋ ਕੀ ਕਹਿੰਦਾ ਸੀਗਾ?
ਮੇਰੇ ਨਾਨਕੇ ਨੇ ਆਏ ਸ਼ੁਰੂ ਤੋਂ ਹੀ।
ਅੱਛਾ, ਤੈਨੂੰ ਚੋਰੀ ਕਰਨ ਦੀ ਕੀ ਲੋੜ ਪਈ ਹੈ?
ਮੇਰੇ ਡੈਡੀ ਨੇ ਸਿਆਣਾ। ਬਸ ਵੀਰੇ ਯਾਰ, ਚਿੱਟੇ ਕਰਕੇ।
ਨਸ਼ਾ ਕਿਉਂ ਕਰਦਾ ਤੂੰ?
ਉਹ ਮੁੰਡੇ ਨੇ ਨਾਲ ਦੇ ਨੇ ਲਾਤਾ ਸੀ।
ਨਸ਼ਾ ਕਿੱਥੋਂ ਮਿਲਦਾ ਤੈਨੂੰ?
ਆ ਚੁੰਗੀ ਤੋਂ ਵੀਰੇ।
ਕਿਹੜੇ ਸ਼ਹਿਰ ਚੋਂ?
ਅਮਰੇ ਕੋਲੇ ਦੇ।
ਅੱਛਾ, ਚੁੰਗੀ ਤੋਂ ਮਿਲਦਾ?
ਹਾਂ ਜੀ।
ਫਿਰ ਕਿੰਨੇ ਬੰਦੇ ਨਸ਼ਾ ਲੈ ਕੇ ਆਉਣਾ ਤੁਸੀਂ ਉੱਥੇ?
400 ਦਾ ਲੈਂਦੇ ਨੇ ਜੀ।
ਕਿਹਦੇ ਕੋਲੋਂ?
ਉੱਥੇ ਫਿਰਦੇ ਹੁੰਦੇ ਨੇ ਜੀ।
ਕੀ ਨਾਮ ਹੈ ਉਹਦਾ?
ਨਾਮ ਨਹੀਂ ਪਤਾ ਜੀ, ਉੱਥੇ ਦੇ ਦਿੰਦੇ ਨੇ ਜੀ।
ਜੇ ਹੁਣ ਤੂੰ ਜਾ ਕੇ ਉੱਥੇ ਲਿਆਵੇਂ ਨਸ਼ਾ, ਮਿਲ ਜੂਗਾ?
ਹੁਣ ਜੀ ਉੱਥੇ ਫਿਰਦੇ ਹੁੰਦੇ ਨੇ, ਫਿਰ ਲੱਭਣਾ ਪੈਂਦਾ, ਫਿਰ ਦੇ ਦਿੰਦੇ ਨੇ ਉਹ ਵੀ।
ਅੱਛਾ, ਪਹਿਲਾਂ ਕਿੰਨੇ ਮੋਟਰਸਾਈਕਲ ਦਾ ਚੋਰੀ ਕੀਤੇ ਨੇ?
ਮੈਂ ਵਿਕਵਾਏ ਨੇ ਜੀ ਪਹਿਲਾਂ।
ਕਿੰਨੇ ਮੋਟਰਸਾਈਕਲ ਵਿਕਵਾਏ ਨੇ?
ਦੋ ਵਿਕਵਾਏ ਸੀ, ਉਹ ਬਰਾਮਦ ਹੋ ਗਏ ਸੀ, ਬਾਕੀ ਉਹ ਮੁੰਡੇ ਨੇ ਫੜਵਾਏ।
ਅੱਛਾ, ਕਿਹੜੇ ਮੁੰਡੇ ਦਾ ਕੀ ਨਾਮ ਹੈ?
ਜਸਪ੍ਰੀਤ ਹੈ ਜੀ ਉਹਦਾ ਨਾਮ।
ਕਿੰਨੇ ਬੰਦਿਆਂ ਦੀ ਤੁਹਾਡੀ ਗੈਂਗ ਹੈ?
ਮੇਰੇ ਨਾਲ ਉਹੀ ਮੁੰਡਾ ਸੀ, ਬਾਕੀ ਦੋ ਉਹਨੇ ਚਕਵਾਏ ਸੀ।
ਤੇ ਨਸ਼ਾ ਕਿੱਥੋਂ, ਕਿਹੜੇ ਪੁਲ ਥੱਲੋਂ ਮਿਲਦਾ?
ਆਹੀ ਈਦਗਾਹ ਵਾਲੀ, ਬੜੀ ਈਦਗਾਹ ਵਾਲੀ ਚੁੰਗੀ ਤੋਂ, 786 ਚੌਂਕ ਤੋਂ ਜੀ।
ਅੱਛਾ, ਕੌਣ ਵੇਚਦਾ ਨਸ਼ਾ ਉੱਥੇ?
ਉੱਥੇ ਹੀ ਫਿਰਦੇ ਹੁੰਦੇ ਨੇ, ਉਹੀ ਵੇਚਦੇ ਨੇ।
ਪ੍ਰਸ਼ਾਸਨ ਨੂੰ ਨਹੀਂ ਪਤਾ ਹੈਗਾ? ਪੁਲਿਸ ਨੂੰ ਪਤਾ ਨਹੀਂ?
ਪਤਾ ਹੀ ਉਹਨਾਂ ਨੂੰ।
ਪੁਲਿਸ ਵਾਲਿਆਂ ਨੂੰ ਵੀ?
ਸ਼ਾਇਦ ਹੀ ਪਤਾ, ਪਹਿਲਾਂ ਪਰਚੇ ਵੀ ਸੀ ਉਹਨਾਂ ਦੇ।
ਅੱਛਾ।
ਹਾਂਜੀ।
ਕੀ ਉੱਥੇ ਰੇਡ ਪੈਂਦੀ ਨਹੀਂ?
ਪੈਂਦੀ ਹੈ ਜੀ ਰੇਡ।
ਫੇਰ?
ਹਾਂਜੀ ਸਰ ਜੀ।
ਕਿੰਨੇ ਟਾਈਮ ਤੋਂ ਤੂੰ ਨਸ਼ਾ ਕਰ ਰਿਹਾ?
ਮੈਨੂੰ ਹੋ ਗਈ 1.5-2 ਸਾਲ ਹੋ ਗਏ।
ਕੌਣ ਕੌਣ ਆ ਘਰ ਦੇ ਵਿੱਚ?
ਮੰਮੀ ਹੈ, ਇੱਕ ਭੈਣ ਆ। ਡੈਡੀ ਸਿਆਣਦਾ ਨਹੀਂ, ਨਾਨਕੇ ਰਹਿਣੇ ਆ ਜੀ।
ਅੱਛਾ।
Mummy daddy.
ਕੀ ਮੰਮੀ ਤੇਰੀ ਕੀ ਕੰਮ ਕਰਦੀ ਹੈ?
ਮੰਮੀ ਕੱਤਿਆਂ ਦਾ ਕੰਮ ਕਰਦੀ ਹੈ ਜੀ।
ਫੈਕਟਰੀ 'ਚ?
ਕੱਤਿਆਂ 'ਚ ਜੀ, ਜੋਤੇ ਲਾਉਂਦੀ ਆ, ਭਰਿੰਡੀਆਂ ਭਰੁੰਡੀਆਂ ਤੋਂ।
ਅੱਛਾ।
ਹਾਂਜੀ।
ਤੇ ਹੋਰ ਕੌਣ ਘਰ ਦੇ ਵਿੱਚ?
ਇੱਕ ਭੈਣ ਹੈ ਜੀ ਮੇਰੀ, ਵਿਆਹੁਣ ਵਾਲੀ ਹੈ ਜੀ।
ਅੱਛਾ।
ਮੇਰੇ ਮੰਮੀ।
ਤੇ ਤੈਨੂੰ ਸ਼ਰਮ ਨਹੀਂ ਆਉਂਦੀ ਹੈਗੀ ਵੀ ਤੂੰ ਨਸ਼ੇ ਕਰਦਾ, ਚੋਰੀਆਂ ਕਰਦਾ ਉਰੇ ਅੱਜ?
ਲਾਸਟ ਵਾਰੀ ਗਲਤੀ ਹੋ ਗਈ, ਅੱਜ ਤੋਂ ਬਾਅਦ ਨਹੀਂ ਕਰਦੇ ਜੀ ਸਰ ਜੀ। ਸਰ ਜੀ, ਅੱਜ ਤੋਂ ਬਾਅਦ ਨਹੀਂ ਕਰਦੇ ਸਰ ਜੀ। ਇੱਕ ਵਾਰੀ ਛੁਡਵਾ ਦਿਓ ਖਹਿੜਾ ਸਰ ਜੀ, ਅੱਜ ਤੋਂ ਬਾਅਦ ਨਹੀਂ ਕਰਦਾ ਜੀ ਸਰ ਜੀ।
ਆ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਕਿਵੇਂ ਇਹ ਚੋਰ ਹੈ ਗਿੜਗਿੜਾ ਰਿਹਾ। ਨਸ਼ੇ ਦੀ ਤਗਾਦ ਜਿਹੜੀ ਹੈ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਵੱਧ ਚੁੱਕੀ ਹੈ। ਕੀ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਨਸ਼ਿਆਂ ਦੇ ਉੱਪਰ ਕੰਟਰੋਲ ਕੀਤਾ ਜਾਵੇ, ਤਾਂ ਜੋ ਕਿ ਆਪਣੇ ਪੰਜਾਬ ਦੇ ਵਿੱਚ ਆਉਣ ਵਾਲੀ ਜਿਹੜੀ ਨਸਲ ਹੈ ਉਹ ਬਚ ਸਕੇ।